ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਹੁਣ ਠੀਕ ਹੈ ਕਿ ਤੁਸੀਂ ਸਾਰੇ? ਮੇਰਾ ਨਾਮ ਹੈ ਗੁਰਮੀਤ ਸਿੰਘ ਵਾ, ਪਿੰਡ ਆਪਣਾ ਧਧਾਣਾ, ਤਹਿਸੀਲ ਪੱਟੀ ਦਾ ਜ਼ਿਲ੍ਹਾ ਤਰਨਤਾਰਨ। ਤੇ ਹੋਈ ਆ ਪੰਜ ਅਕਤੂਬਰ ਹੋਈ ਆ ਤਰੀਕ, ਤੇ ਆਪਾਂ ਖੇਤ ਆਏ ਹੋਣੇ ਆ। ਤੇ ਬਾਕੀ ਆ ਦੇਖ ਹੀ ਸਕਦੇ ਆ, ਬਹੁਤ ਆਂਦੇ ਬੁਰਾ ਹਾਲ ਵਾ। ਆਹ ਆਪਣੀ ਬਾਸਮਤੀ ਆ ਤੇ ਦੇਖ ਲਓ, ਪੀਪੀ ਸੋਲਾਂ ਬਾਨਵੇਂ। ਇਹ ਲੱਦੀ ਆ ਪੰਨਿਆਂ ਜੁਲਾਈ ਚ ਲੱਦੀ ਆ। ਤੁਹਾਨੂੰ ਆਪਾਂ ਦਿਖਾ ਦਿੰਦੇ ਆ ਬਾਅਦ ਚ ਦਾਣੇ ਥੋੜੇ ਜਿਹਾ ਇਦਾਂ ਮੰਨ ਲਓ ਪੰਜਾਹ ਪਰਸੈਂਟ ਇਹ ਪੱਕ ਜਾਏ ਆ। ਆਹ ਦੇਖ ਲਓ, ਦੇਖਦੇ ਨਾ ਜੀ, ਰਾਤ ਨੇ ਆਈ ਇੰਨੀ ਜ਼ਬਰਦਸਤ, ਇੰਨੀ ਤੇਜ਼ ਹਵਾ ਸੀ ਨਾ, ਨਹੀਂ ਦੱਸਦੇ ਜ਼ਿਆਦਾ ਵੇਲੇ ਕਿੰਨੀ ਭਾਈ ਵੇਲ ਸਾਈ ਲੰਮਾ ਬਾਦੀ ਬਾਸਮਤੀ ਵੀ ਉਹ ਤੁਹਾਡੇ ਸਾਹਮਣੇ ਹੀ ਆ। ਇਹ ਪੀਪੀ ਥੋੜ੍ਹਾ ਜਿਹਾ ਸਾਰੀ ਜਿੰਨੀ ਲੱਦੀਆਂ ਢਾਈ ਕਿੱਲੇ ਇਦਾਂ ਲੰਮੀ ਪਈ, ਚਾਹੀ ਭਾਉ ਨਹੀਂ ਲੰਮੀ ਪਈ। ਬਾਕੀ ਤੁਸੀਂ ਦੇਖ ਜਾ ਤੇ ਇਦਾਂ ਪਈ ਆ ਲੰਮੀ, ਉੱਤੇ ਉੱਤੇ ਹੀ ਬਚਾਅ ਵਾ। ਦੇਖ ਲਓ, ਤੇ ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖ ਨੇ, ਤੇ ਵਾਹਿਗੁਰੂ ਜੀ ਮਿਹਰ ਕਰਨ। ਤੁਸੀਂ ਦੇਖ ਜਾਂਦੇ ਆ, ਸਭ ਤੋਂ ਜ਼ਿਆਦਾ ਨੁਕਸਾਨ ਨੇ ਬਾਸਮਤੀਆਂ ਦਾ ਹੋਣ ਡਿਆ ਦਾ, ਜਿਹੜੀਆਂ ਜ਼ਿਆਦਾ ਚੀਆਂ ਨਾਲ ਚੁਤਾਲਾ ਅਠਾਰਾਂ ਦਾ, ਹੋਰ ਵੀ ਬੜੀਆਂ ਅਠਾਰਾਂ ਸੰਤਾਲੀ ਆ ਤੇ ਇੱਕ ਹੋਰ ਅਠਾਰਾਂ ਪਚਾਸੀ, ਉਹਨਾਂ ਦਾ ਜ਼ਿਆਦਾ ਨੁਕਸਾਨ ਹੋਣ ਡਿਆ ਦਾ। ਤੇ ਆਹ ਆਪਣੀ ਇੱਟਾਂ ਸੋਲਾਂ ਬਾਨਵੇਂ ਆ, ਦੇਖ ਜਾਂਦੇ। ਇਹ ਸਾਰੀ ਲੱਦੀ ਸੀ ਪੰਜ ਜੁਲਾਈ ਤੋਂ ਲਾ ਇਹ ਤੇਰਾਂ ਚੌਦਾਂ ਜੁਲਾਈ ਦਾ ਲੱਦੀ ਆ ਢਾਈ ਕਿੱਲੇ ਸਾਰੀ। ਇਹ ਦੇਖ ਲਓ, ਤੇ ਜਿਹੜੇ ਝੋਨੇ ਨਾ ਉਹ ਓਕੇ ਆ, ਜਿਹੜੇ ਝੋਨੇ ਨਾ ਉਹ ਓਕੇ ਆ ਪੂਰੇ। ਬਾਅਦ ਚ ਬਾਸਮਤੀ ਕੱਲੀ ਪਈ ਆ ਲੰਮੇ। ਆਹ ਝੋਨੇ ਆ ਪਏ ਆ ਮੇਰੇ ਗੁਆਂਢੀ ਨੇ। ਇੱਕ ਇੱਕ ਝੋਨਾ ਨੂੰ ਤੁਹਾਨੂੰ ਹੋਰ ਲੈ ਜਾਂਦੇ ਅੱਗੇ ਬਾਸਮਤੀ ਆ। ਤੇ ਆਪਾਂ ਪੱਠੇ ਲੈਣ ਆਏ, ਪੱਠੇ ਆਪਾਂ ਦਿੱਤੇ ਲੱਦ, ਉਹਦੇ ਹੁਣ ਬਾਪੂ ਲੈ ਜਾਂਦੇ ਆ ਗੱਡਾ। ਤੁਹਾਨੂੰ ਅੱਗੇ ਲੈ ਜਾਂਦੇ ਆ। ਆਪਾਂ ਤਾਂ ਪੈਲੀ ਵਾਹੀ ਸੀ, ਆਪਾਂ ਚਤਾਲਾ ਬੀਜਿਆ ਤੇ ਹੁਣ ਬਾਅਦ ਚੋਂ ਇੱਕ ਵਾਰ ਫੇਰ ਮਾਰਨਾ ਪੈਂਦਾ ਜਦੋਂ ਬੱਤਰ ਆਊਗੀ। ਬਾਅਦ 'ਚੋਂ ਗਿੱਲਾ ਹੋ ਜਾਣਾ, ਗਿੱਲਾ ਹੋ ਜਾਣਾ। ਵੱਟ ਪਾਉਣੀ ਸੀ ਅੱਜ, ਹੁਣ ਤੇ ਅੱਜ ਵੱਟ ਪਾਏ ਨਾ, ਬੀਜ ਦੇਣਾ ਸੀ ਆਪਾਂ। ਹੁਣ ਫਿਰ ਹੁਣ ਜਦੋਂ ਬੱਤਰ ਆਊਗੀ ਤੇ ਫੇਰ ਆਪਾਂ ਵਾਹਾਂਗੇ। ਤੇ ਆਹ ਤੇ ਆਪਣੀ ਗਿਆਰਾਂ ਇੰਚੀ ਆ, ਦੇਖ ਲਓ, ਆਹ ਗਿਆਰਾਂ ਇੰਚੀ। ਇਹਦੇ ਆਈ ਬੱਚੇ ਦੇ ਦਾਣੇ ਵਾਲੇ ਬੰਦ ਸੀ।
ਦਾਣੇ ਅਜੇ ਬਣ ਡਏ ਆ। ਲਾਈ ਦੇ ਪਈ। ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ ਕਿੱਥੇ ਕਿੱਥੇ ਦਾ ਨੁਕਸਾਨ ਹੋਇਆ ਦਾ। ਤੇ ਤੁਸੀਂ ਇਹੀ ਨਾਲ ਬਾਸਮਤੀ ਲਾਈ ਆ, ਆਪਾਂ ਤਾਂ ਤੁਹਾਨੂੰ ਦੱਸ ਹੀ ਦਿੱਤਾ, ਆਪਾਂ ਇੱਕ ਲਾਈ ਆ, ਥੋੜ੍ਹੀ ਲਾਈ ਆਪਾਂ ਗਿਆਰਾਂ ਇੰਚੀ ਥਾਂ ਵਾਸਤੇ, ਘਰ ਵਾਸਤੇ। ਤੇ ਆ ਇਹ ਸੋਲਾਂ ਬਾਨਵੇਂ ਵੇਖ ਲਓ, ਸੋਲਾਂ ਬਾਨਵੇਂ। ਇਹ ਲੰਮਾ ਪਈ। ਹਾਂ, ਦੇ ਦਿਓ। ਆ ਵੇਖ ਲਓ, ਪਰ ਚਾਰੇ ਦਾ ਤਾਂ ਵਧੀਆ ਰਹਿਣਾ ਸੀ, ਬਾਕੀ ਹੁਣ ਵਿੱਚ ਡਿੱਗ ਪਈ ਆ ਨਾ, ਹੁਣ ਥੋੜਾ ਫਰਕ ਪੈ ਜਾਣਾ। ਦੱਸੋ ਆਪਾਂ ਨਾ ਕਦੋਂ ਤੋਂ ਵਧਾਈਏ, ਖਲੋ ਵਧਾਈਏ ਤੇ ਰਹਿਣ ਦੀ ਕਦੇ ਆ ਵੇਖ ਕਈ ਜਾਂਦੇ ਆ ਵੀ ਕਈ ਦਾਣੇ ਨਹੀਂ ਆ ਨਾ, ਇਹ ਚ ਫੂਕ ਬਣਦੀ ਕਈ ਤੋਂ ਤੇ ਹਵਾ ਵਹੀ ਚੱਲੀ ਆ। ਵੇਖ ਲੈ, ਕਈ ਦਾਣੇ ਨਹੀਂ ਹੈਗੇ ਵਿੱਚ, ਕਿਤੇ ਕਿਤੇ ਆ। ਇੰਨੀ ਨਹੀਂ ਫੂਕ ਮਾੜੇ ਮੋਟੇ ਤੇ ਹੁੰਦੀ ਹੀ ਹੁੰਦੀ ਆ। ਓਕੇ।